ਅਸੀਂ ਗੁਰੂਗ੍ਰੰਥ ਸਾਹਿਬਹਾਰਾਂ ਦੀ ਜੂਰੀ ਦੇ ਵਿੱਚ ਇੱਥੇ ਬੈਠੇ ਪਿਛਲੇ 2 ਸਾਲਾਂ ਤੋਂ ਤੇ ਜਿਨ੍ਹਾਂ ਨੇ ਆਰਡਰ ਦੇ ਕੇ ਬੰਬ ਚਲਾਏ ਨੇ ਔਰ ਜਿਹੜੇ ਅਫਸਰ ਬੰਬ ਚਲਾ ਰਹੇ ਸੀ ਦੇ ਵਰ ਐਕਚੁਅਲੀ ਲਾਈਕ ਮਤਲਬ ਹੱਸ ਰਹੇ ਸੀ ਉਹ ਹੱਸ-ਹੱਸ ਕੇ ਚਲਾ ਰਹੇ ਸੀ ਐਵੇਂ ਭਰਾਵਾ ਪਾਕਿਸਤਾਨ ਬਣਾਉਂਦਾ ਫਿਰ ਤੁਸੀਂ ਐਦਾ ਮਤਲਬ ਅਫਗਾਨਿਸਤਾਨ ਬਣਾਤਾ ਐਦਾ ਮਤਲਬ ਵੀ ਜੀ ਇਹ ਲੋਕ ਸਾਡੇ ਨਾਲ ਵਿਤਕਰਾ ਕਰਦੇ ਨੇ ਭਰਾ ਭਰਾ ਤੇ ਬੰਬ ਨਹੀਂ ਚਲਾਏਗਾ ਭਾਜੀ ਜੈਪ੍ਰ ਕਾਲ ਸਿਕ ਜੀ ਕਦੀ ਇਹ ਭਰਾਵਾਂ ਦੀ ਇੱਕ ਲਿਮਿਟ ਕਰਾਸ ਹੋਈ ਏ ਤੇ ਬੰਬ ਚੱਲੇ ਨੇ ਨਹੀਂ ਤੇ 2 ਸਾਲ ਚ ਕਿਉਂ ਨਹੀਂ ਚੱਲੇ ਇਸ ਕਰਕੇ ਅਸੀਂ ਇਹਨੂੰ ਨਿੰਦਦੇ ਆ ਅਸੀਂ ਚਾਹੁੰਦੇ ਆ ਉਹ ਅਫਸਰਾਂ ਨਾਲ ਸਾਨੂੰ ਮਿਲਾਇਆ ਜਾਵੇ ਜਿਨ੍ਹਾਂ ਨੇ ਆਰਡਰ ਦਿੱਤੇ ਨੇ ਅਸੀਂ ਉਹਨਾਂ ਨੂੰ ਪੁੱਛਣਾ ਚਾਹੁੰਦੇ ਆ ਵੀ ਤੁਸੀਂ ਕਿਉਂ ਦਿੱਤੇ ਅਗਰ ਤੁਸੀਂ ਦੇ ਦਿੱਤੇ ਸੀ ਕੀ ਤੁਸੀਂ ਭਰਾ ਭਰਾ ਖਤਮ ਕਰਤਾ ਫਿਰ ਲੇਸਨ ਜੇ ਉਹ ਕਹਿੰਦੇ ਨੇ ਹਜੀ ਕਰਤਾ ਫਿਰ ਅਸੀਂ ਵੀ ਗੱਲ ਕਰੀਏ ਆਪਣੇ ਅੱਗੇ ਨਾਲ ਅਸੀਂ ਵੀ ਪੰਥ ਦਾ ਇੱਕ ਸੱਦਾ ਦਈਏ ਉਹਰੇ ਪੰਥ ਸੱਦਾ ਗਏ ਵੀਰ ਜੀ ਅਸੇ ਗੁਰੂ ਗੋਬਿੰਦ ਸਿੰਘ ਜੀ ਦਾ ਪੰਥ ਹੈ ਕੌਮੀ ਇਨਸਾਫ ਮੋਰਚਾ ਕੌਮ ਨੇ ਲਾਇਆ ਹੋਇਆ ਸਾਰੇ ਜਥੇਦਾਰਾਂ ਨੂੰ ਸਾਰੀਆਂ ਟਕਸਾਲਾਂ ਨੂੰ ਸਾਰੇ ਨਿਹੰਗ ਸਿੰਘਾਂ ਨੂੰ ਸੱਦਾ ਉਹਰੇ ਠੀਕ ਹੈ ਨਾ ਜੀ ਹਰ ਨੂੰ ਚਾਹੀਦਾ ਯਾ ਜੇ ਅਗਰ ਖਨੌਰੀ ਮਾ ਪੰਚਾਇਤ ਹੋ ਸਕਦੀ ਹੈ ਇੱਥੇ ਵੀ ਹੋ ਸਕਦੀ ਹੈ ਸਰਜੀਤ ਜੀ ਵਰਲਡ ਸਿੱਖ ਪਾਰਲੀਮੈਂਟ ਬੁਲਾਈ ਜਾਵੇ ਸਾਰੇ ਕੈਨੇਡਾ ਯੂ ਐਸ ਏ ਲੰਡਨ ਸਾਰੇ ਸਿੱਖਾਂ ਨੂੰ ਬੁਲਾਉਰੇ ਕਿ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਚੰਡੀਗੜ੍ਹ ਪੁਲਸ ਨੇ ਮਾਰੇ ਨੇ ਬਾਈ ਮੇਰੀ ਗੱਲ ਸੁਣੋ ਇਹ ਮੈ ਮਸ਼ਹੂਰ ਇੱਕ ਡਾਇਲੋਗ ਚੱਲਦਾ ਆਇਆ ਹੈ ਵੀ ਖਿੜਿਆ ਫੁੱਲ ਗੁਲਾਬ ਦਾ ਚੰਡੀਗੜ੍ਹ ਪੰਜਾਬ ਦਾ ਚੰਡੀਗੜ੍ਹ ਵਾਲੇ ਐ ਕਰਨਗੇ ਗੁਰੂ ਤੇਗ ਬਹਾਦਰ ਜੀ ਨੇ ਸੀਧੀ ਦਿੱਤੀ ਸਾਡੇ ਲਈ ਮੁਨਖਤਾ ਲਈ ਦਿੱਤੀ ਮੁਨਖਤਾ ਲਈ ਦਿੱਤੀ ਹੈ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਸਾਰਾ ਕੁਝ ਵਾਰ ਦਿੱਤਾ ਦੇਖੋ ਮੁਨਖਤਾ ਨਹੀਂ ਮੁਨਖ ਅਸੀਂ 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 ਤੁਸੀਂ ਉਸ ਤਖਤ 'ਤੇ ਅਸੀਂ ਵੀ ਉਸ ਤਖਤ 'ਤੇ ਸਾਡਾ ਕੰਮ ਹੋ ਰਿਹਾ ਤੁਹਾਡਾ ਕੰਮ ਅਸੀਂ ਇੱਕ ਭਾਈਵੰਦੀ ਲਈ ਆਏ ਹਾਂ ਇੱਥੇ ਅਸੀਂ ਇੱਕ ਦੂਜੇ ਨੂੰ ਤਾਨੇ ਮਾਰਨ ਨਹੀਂ ਆਏ ਅਸੀਂ ਦੇਖੋ ਭਾਜੀ ਗੱਲ ਕਰੀ ਡਿਸਕਸ਼ਨ ਹੈ ਇਹ ਡਿਸਕਸ ਅੱਛਾ ਉਹ ਕੇਵਲ ਸਾਡਾ ਹੈ ਤੁਸੀਂ ਅੱਛੇ ਲੈਵਲ ਦੇ ਅਫਸਰ ਹੋ ਇੱਕ ਹੋਰ ਗੱਲ ਦਾ ਜਵਾਬ ਦਿਓ ਜੀ 80 ਸਾਲ ਦੇਖੋ ਸੁਣਤਾ ਲੋ ਜੀ ਹੁਣ ਤੁਸੀਂ ਡਿਸਕਸ ਤਾਂ ਕਰਨ ਆਏ ਨਾ ਸਾਡੇ ਨਾਲ 75 80 ਸਾਲ ਹੋ ਗਏ ਦੇਸ਼ ਜਾਦ ਹੋਏ ਸਭ ਤੋਂ ਵੱਡੀ ਸਜ਼ਾ ਇਹ ਯੋਧੇ ਕੱਟ ਰਹੇ ਨੇ 35 35 ਸਾਲ ਹੋ ਗਏ ਵੀਰ ਜੀ ਅੰਦਰ ਬੈਠੇ ਜੀ ਦੱਸੋ ਇਹ ਕੋਈ ਲਾਅ ਹੈ ਤੁਸੀਂ ਦਵਾਵ ਦੋ ਇਸ ਗੱਲ ਦਾ ਵੀ ਇਹ ਕਿਹੜਾ ਲਾਅ ਹੈ ਤੁਸੀਂ ਸਾਨੂੰ ਕਿਹੜਾ ਕਨਸਟੀਟਿਊਸ਼ਨ ਕਿਹਦੇ ਚ ਲਿਖਿਆ ਹੋਇਆ ਕਿ 35 ਸਾਲ ਬਾਅਦ ਵੀ ਬੰਦੇ ਨਹੀਂ ਛੱਡਣੇ ਔਰ ਦੈਨ ਨਵੇਂ ਤੁਸੀਂ ਅਰੈਸਟ ਕਰ ਰਹੇ ਹੋ ਰਦਰਫੋਰਡ ਫਿਰ ਤੁਸੀਂ ਕਹੋ ਤੁਸੀਂ ਆਜ਼ਾਦ ਹੋ ਤੁਸੀਂ ਸਾਡੇ ਭਰਾ ਹੋ ਇੱਥੇ ਗੱਲਾਂ ਫਿਰ ਗੱਲਾਂ ਜੀ ਰਹਿ ਗਈਆਂ ਭਾਈ ਸਾਹਿਬ ਇੱਥੇ ਇਹ ਨਾ ਕਰੋ ਸਿੱਖਾਂ ਦੇ ਬੱਚਿਆਂ ਨੂੰ ਤੁਸੀਂ 35 ਸਾਲ ਤੋਂ ਟੱਕੇ ਹੋਇਆ ਦੂਜੇ ਛੱਡੀ ਜਾ ਰਹੇ ਹੋ ਇਹ ਵਿਤਕਰਾ ਹੋ ਰਿਹਾ ਇਹ ਵਿਤਕਰਾ ਹੋ ਰਿਹਾ ਅਸੀਂ ਟੀਵੀ 'ਅਸੀਂ ਗੱਲ ਕਰਦੇ ਹਾਂ' ਤਾਂ ਇਹ ਐਸ ਪਰ ਜੇ ਭਾਜੀ ਰਜੀਵ ਗਾਂਧੀ ਦੇ ਕਾਤਲ ਛੱਡੇ ਜਾ ਸਕਦੇ ਨੇ ਉਹ ਤਾਂ ਪ੍ਰਧਾਨ ਮੰਤਰੀ ਸੀ ਇਹ ਬਦਮਾਸ਼ੀ ਆ ਇਹ ਮੁੱਖ ਮੰਤਰੀ ਦੇ ਕਾਤਲ ਵੀ ਨਹੀਂ ਪ੍ਰੋਟੈਕਟ ਕਰਦੇ ਇਹ ਯੋਨੀ ਛੱਡ ਰਹੇ ਸਿਵਲੈਂਸ ਨੂੰ ਔਰ ਜੇ ਹਮ ਛੱਡਾਣਾ ਚਾਹਤੇ ਹਾਂ ਸਰ ਹਮ ਚੱਡੀਗੜ ਕੀ ਔਰ ਜੱਦਦੇ ਹਾਂ ਆਪ ਲੋਕ ਬੰਬ ਮਾਰ ਦਿੰਦੇ ਆ ਆ ਬੰਦਾ ਗੰਦੀ ਗੰਦੀ ਕਿਵੇਂ ਮਾਰਦੇ ਆ ਮਿਰਚਾਂ ਦਾ ਉਹ ਬਰਾ ਰੱਖਾ ਸੀ चिली पाउडर था उसमें गुज्जर जी चिली पाउडर तो मिर्चा पाउडर चौक चौक के रहे तो हैं तो है। सर आपकी आंखों में मैं मैं मिर्चे डालता फिर आपको आप तो मेरे भाई हो आराम से बैठ के बात करो आप कहोगे यार अब दिखेगा नहीं कुछ में आँखों में तो मिर्चे है अभी भी ये सर आप लोगों के ਜਿਹੜਾ ਆਪ ਬਤਾਇਆ ਆਪ ਸੈਕਟ ਕਰਦੀ ਉਹ ਤਾਂ ਕਿੰਨਾ ਡਰਾਂਗੇ ਦਬਲ ਕੇ ਬੰਦੇ ਆ ਆਪ ਬਤਾਈਏ ਇਸ ਸੇ ਬਾਈਚਾਰਾ بڑੇਗਾ ਕਿ ਘੱਟ ਹੋਊਗਾ ਇਹਨਾਂ ਦਾ ਸਿਰ ਆਪਾਂ ਡਿਸਕਸ ਕਰ ਲਾਂਗੇ ਆਪਾਂ ਇਸ ਦਾ ਲਾਈਨਾਂ ਦੀ ਆਪ ਨੂੰ ਚਰਨ ਭਜਾ ਦਿੰਦੇ ਆ ਵੀ ਆ ਚੀਜ਼ਾਂ ਨੇ ਆ ਮੰਗ ਰਹੇ ਚਲੋ ਇਹ ਕੰਮ ਕਰਨਾ ਤਾਂ ਸੀ ਉਹਦਾ ਕੰਮ ਨਹੀਂ ਡਾਕਟਰ ਨੇ ਬੰਦੇ ਜ਼ਖਮੀ ਹੋਏ ਆ ਸਾਨੂੰ ਤੁਸੇ ਅੱਜ ਤੱਕ ਸਾਰਾ ਆਪਣਾ ਪਰਿਵਾਰ ਬਿਲਕੁਲ ਲੜਕੇ ਰਾਜੀ ਨੇ ਆਪਾਂ ਇਹ ਨਹੀਂ ਕਹਿੰਦੇ ਇੰਡੀਆ ਤੋਂ ਬਾਹਰ ਭਾਗਦੇ ਨਾ ਇਹ ਇੰਡੀਆ ਦਾ ਹੀ ਹੈ ਇਹ ਇੰਡੀਆ ਹੀ ਹੈ ਤੁਸੀਂ ਸੇਫ ਨਹੀਂ ਆਗੇ ਅਸੀਂ ਸੇਫ ਹਾਂ ਹੂੰ ਉਹ ਕਿ ਸਰਕਾਰਾਂ ਤੁਸੀਂ ਮਤਲਬ ਹਨਾ ਆਹ ਚਲਾ ਰਹੇ ਹੋ ਤੁਸੀਂ ਤੁਹਾਡੇ ਹੱਥੇ ਸਾਰਾ ਤੁਸੀਂ ਸਾਨੂੰ ਮਤਲਬ ਫਰਕਾ ਵੀ ਕਰ ਸਕਦੇ ਹੋ ਨਾ ਸਾਰਾ ਕੁਝ ਸਾਡੇ ਦੇ ਕਰ ਸਕਦਾ ਉਹ ਕਿ ਤੁਹਾਡੇ ਨਾਲ ਸਾਰਾ ਕੁਝ ਆਏਗਾ ਤੁਸੀਂ ਮਾਰ ਵੀ ਸਕਦੇ ਆ ਇਹਨੂੰ ਨਾ ਜਥੇਦਾਰ ਜੀ ਮਾਰਨ ਦਾ ਕੋਈ ਅਧਿਕਾਰ ਨਹੀਂ ਹੈ ਕੱਲ ਬਹੁਤ ਬਾਈ ਬਾਹਮਾ ਤੋੜ ਕੇ ਮਾਰ ਮਾਰ ਕਿਨੇ ਉਹਨੂੰ ਹੁਕਮ ਦਿੱਤਾ ਤੁਸੀਂ ਰੋਕ ਸਕਦੇ ਆ ਪਟਾਖੀ ਮਾਰੇ ਰੋਕ ਸਕਦੇ ਸਰਕਾਰ ਬਹਿ ਜਾ ਕੇ ਡੂਨ ਨੇ ਕਿ ਜਿਹਨੂੰ ਮਾਰਦਾ ਗੋਲੀ ਮਾਰ ਕੇ ਪੁੰਦੋਗੇ ਸਾਨੂੰ ਸਾਨੂੰ ਮਾਰਨਾ ਚਾਹਦੇ ਫਿਰ ਉਹ ਨਾ ਪ੍ਰਮਾਗਮਾਂ ਦੀ ਗੱਲ ਕਰਦਾ ਮੈਂ ਭਾਜੀ ਮੈਂ ਕਹਿੰਦਾ ਅਗਰ ਕਿਤੇ ਕੰਟਰੀ ਦੀ ਵੀ ਜੰਗ ਲੱਗ ਜੇ ਨਾ ਉਧਰ ਵੀ ਜਵਾਬ ਦੇਣਾ ਪੈਂਦਾ ਵੀ ਐਨੇ ਫਟੜ ਹੋ ਗਏ ਐਨੇ ਮਰ ਗਏ ਅਸੀਂ ਤਾਂ ਤੁਹਾਡੇ ਹਾਂ ਅਸੀਂ ਤੁਹਾਡੇ ਹਾਂ ਯਾਰ ਕੋਈ ਦੇਖੋ ਨਾ ਚੀਜ਼ ਅਸੀਂ ਕਿਉਂ ਕਹਿ ਰਹੇ ਹਾਂ ਆਪਾਂ ਅੱਜ ਇਹ ਰਸਤਾ ਬਲੌਕ ਇਸ ਕਰਕੇ ਕੀਤਾ ਕਿ ਸਾਨੂੰ ਇਸ ਚੀਜ਼ ਦਾ ਰੋਸ ਆ ਵੀ ਤੁਸੀਂ ਉ ਚੜ ਚੜ ਕੇ ਸਾਡੇ ਤੇ ਬੰਬ ਮਾਰੇ ਗੁਰੂਗ੍ਰੰਥ ਸਾਹਿਬ ਦੀਆਂ ਬੇਦਬੀਆਂ ਤੁਸੀਂ ਕਰ ਰਹੇ ਹੋ ਔਰ ਤੁਸੀਂ ਸਾਨੂੰ ਭਰਾ ਨਹੀਂ ਸਮਝ ਰਹੇ ਹਾਂਜੀ ਸਰ ਔਰ ਨਾ ਤੁਸੀਂ ਸਾਡੇ ਬੰਦੇ ਛੱਡ ਰਹੇ ਹੋ ਬੰਦੇ ਛੱਡੋ ਅਸੀਂ ਘਰ ਜਾਈਏ ਯਾਰ ਤੁਸੀਂ ਵੀ ਪੜੋ ਲਿਖੋ ਅਸੀਂ ਵੀ ਪੜ੍ਹੇ ਲਿਖ ਕੇ ਕੁਝ ਬਣੀਏ ਅਸੀਂ ਵੀ ਅੱਗੇ ਵਧੀਏ ਭਾਈ ਕਿਹੜੀ ਕਮਿਊਨਿਟੀ ਨਹੀਂ ਚਾਹਦੀ ਅਸੀਂ ਨਾ ਵਧੀਏ ਮੈਨੂੰ ਲੱਗਦਾ ਗੱਲ ਕਰਕੇ ਪਰ ਮੋਦੀ ਜੀ ਅਮਿਤ ਸ਼ਾਹ ਜੀ ਮੈਨੂੰ ਲੱਗਦਾ ਭਗਵੰਤ ਮਾਨ ਜੀ ਨਹੀਂ ਚੋਂਦੇ ਕਿ ਸਿੱਖਾਂ ਦੇ ਬੱਚੇ ਵਧਣ ਤਾਂ ਇੱਥੇ ਪ੍ਰਵਾਸੀ ਪ੍ਰਵਾਸੀ ਕਰਕੇ ਸਾਰੇ ਬਾਹਰ ਜਾਈ ਚੱਲਦਾ ਆਇਆ ਸਰੋ ਤਾਂ ਆਈ ਚੱਲਦਾ ਰਹਿੰਦਾ ਗੁੱਲਾ ਗੁੱਲਾ ਹੁੰਦਾ ਹੀ ਰਹਿੰਦਾ ਇਧਰ ਸੇ ਜਾਇਂ ਬਾਪਸੀ ਜਲਦਾ ਤੂੰ ਤੇ ਤਰ ਡਾਕਟਰ ਤੁਸੀਂ ਬਹਿ ਰਹੇ ਹੋ। ਬੜੀ ਜੀ ਜੀ ਤੁਹਾਡੇ ਵਜਨ ਸਾੱਚ ਹੋ ਗਿਆ। ਉਹਦਾ ਤੁਸੀਂ ਕਹਿੰਦੇ ਸਾਨੂੰ ਜਾਣਦੇ ਨਹੀਂ ਹੁਣ ਸਾਡਾ ਨਾਮ ਲੈ ਕੇ ਵਜਨ ਕੀਤਾ ਤੁਸੀਂ ਵੀ ਢੜ ਦਿਆ ਡਾਕਟਰ। ਆਹ ਕਿਆ ਲੋ ਮਾਰੇ ਸੱਤ ਬੁਲਾਉਂਦੇ ਆ। ਇਹ ਆ ਪਾਣਾ ਉਹ। ਇਹ ਡਾਕਟਰ ਇਹਨੇ ਕਿਹਾ ਤਾਂ ਡਾਕਟਰ ਤਾਂ ਮੈਂ ਡਾਕਟਰ ਕਹਿੰਦਾ ਨਹੀਂ ਮਾਰੇ ਜੀ। ਹੁਣ ਇਹ ਕਿਹਾ ਡਾਕਟਰ ਕਿਹਾ ਡਾਕਟਰ ਕਿਹਾ ਮੈਂ ਉਹ ਡਾਕਟਰ ਕਿਹਾ। ਅਸੀਂ ਐਕਚੁਅਲੀ ਜਦੋਂ ਬਹਿਨੇ ਆ ਨਾ ਸਭ ਕੁ ਖੋਲ ਕੇ ਦਿਮਾਗ ਖੋਲ ਕੇ ਬੈਠੀ ਦਾ ਲੌਜੀਕਲੀ ਗੱਲ ਕਰਨੀ ਹੈ ਤਰੀਕੇ ਨਾਲ। ਲੜਾਈ ਤਾਂ ਮਾਰੇ ਨੇ ਅਖੀਰ ਚ ਆਖੀਰ ਸਾਨੂੰ ਆਪਣੇ ਡਾਕਟਰ ਆਹ ਲੋਡੀਆਂ ਮਾੜੀ ਦੀ ਗੱਲ ਤੇ ਧੋਪ ਛੱਡ ਦੇਾਂਗੇ ਸਾਡੀ ਧੋਪ ਛੱਡੀ ਰਾਸ ਨਹੀਂ ਨ ਵਾਹਿਗੁਰੂ ਵਾਹਿਗੁਰੂ ਇਹਨਾਂ ਨੇ ਛੱਡੀਆਂ ਹਜੇ ਤੱਕ ਗਾਜ ਦੀਆਂ ਆਈਆਂ ਉਹ ਸਾਬੀਆਂ ਗਏ ਰਹੀਏ ਸੋ ਮੇਨ ਕੰਸਲ ਸਾਡਾ ਇਹੀ ਹੈ ਕਿ ਜਿਨ੍ਹਾਂ ਨੇ ਆਰਡਰ ਦਿੱਤਾ ਉਹਨਾਂ ਨਾਲ ਸਾਨੂੰ ਪਤਾ ਕੇ ਇੱਕ ਵਾਰ ਆਪਾਂ ਟੋਕ ਕਰ ਲਵਾਂਗੇ ਇੱਕ ਵਾਰ ਗੱਲਬਾਤ ਜਿਹੜੀ ਕਰਨੀ ਕਰ ਲਾਂਗੇ ਜਿਹੜਾ ਸਬਜ਼ੀ ਦੀ ਗੱਲ ਰਿਹਾ ਜਿੱਦਾਂ ਵੀ ਜਿਹੜੀ ਵੀ ਇਹ ਜਿਹੜਾ ਹਜੇ ਬੰਦ ਆਇਆ ਹਜੇ 25 ਤਰੀਕ ਤੱਕ ਤਾਂ ਬਿਲਕੁਲ ਸਾਡੇ ਨਾਲ ਇਸ ਬਾਰੇ ਗੱਲ ਹੀ ਨਾ ਕਰਿਓ ਜਿੰਨਾ ਚੱਕਰ ਹੈ ਮਹਾਪੰਚਾਇਤ ਹਣੀ ਉਦੋਂ ਤੱਕ ਤਾਂ ਸਾਡੇ ਨਾਲ ਇਸ ਬਾਰੇ ਗੱਲ ਹੀ ਨਾ ਕਰਿਓ ਬਾਕੀ ਸਾਡੇ ਨਾਲ ਜਿਹੜੀ ਗੱਲ ਕਰਨੀ ਉਹ ਕਰਿਓ ਹੋ ਜਾਏ ਏ ਨੀ ਗਾ ਮੈਂ ਨੰਨੀ ਦਾ ਰਿਪੋਰਟਿਕ ਗੱਲ ਥੋੜੀ ਬਹੁਤੀ ਦਾ ਇਹ ਨਾ ਨਹੀਂ ਬੱਤੀ ਦਰੋੜਾ ਕਰਾ ਮਹਾ ਮੰਜਾ ਤੋਂ ਨੋਜੇ ਕਰਦਾ ਅਸੀਂ ਖੱਜਲਾ ਹੋਈ ਜਾਈਏ ਉਹ ਨਹੀਂ ਕੋਈ ਗੱਲ ਆਪ ਹੋ ਜਾਣਾ ਅਸੀਂ ਸਾਡੀ ਬਾਤ ਦੇ ਬਾਤ ਦੀ ਗੱਲ ਕਰਨ ਜਿਹੜੀ ਤੁਸੀ ਕਰਨ ਵਾਲੀ ਅਸੀਂ ਹੱਥੇ ਕਰਨ ਵਾਲੇ ਬੰਦੀ ਕਰਕੇ ਕਰਾਣਾ ਧੱਕੇ ਨਾਲ ਹੀ ਪਿਆਰ ਨਾ ਫਰਾਉਂਗਾ ਆਰੇ ਮਾ ਉਧਰ ਨਾਲ ਗੱਲ ਕਰਕੇ ਉਹਨਾਂ ਨੂੰ ਆ ਰਹੇ ਹੋ ਪਿਆਰ ਕਰੋ ਗੱਲ ਕਰੋ ਗੱਲ ਕਰੋ ਜੀ ਦਾ ਬਾਈ ਜੀ ਨੂੰ ਜੀ ਆ ਯਾਰ ਧੱਕਾ ਕਰੂਗਾ ਪਿਆਰ ਨਾਲ ਚੱਲੂਗਾ ਤਾਂ ਪਿਆਰ ਨਾਲ ਚੱਲੂਗਾ ਜੀ ਕਰੋ ਹਣ ਵੀਰ ਜੀ ਇਹੀ ਕਹਿੰਦੇ ਫੇ ਰਸਤਾ ਖੋਲੋ ਸਰਜੀਤ ਵੀ ਜੀ ਇਹ ਕੋ ਗੱਲਬਾਤ ਨਿਪੜੀ ਵੀ ਆ ਕੀ ਕਹਿ ਰਹੇ ਨੇ ਹੁਣ ਇਹ ਗੱਲਬਾਤ ਤੁਹਾਡੇ ਸਾਹਮਣੇ ਹੀ ਸੀਗੀ ਜੀ ਜੈ ਪ੍ਰਕਾਸ਼ ਸਿੰਘ ਇਹ ਜਿਹੜੇ ਸੈਕਟਰ 36 ਤੋਂ ਐਸ ਐਚਓ ਆਏ ਨੇ ਹੋਰ ਨਾਲ ਇਹਨਾਂ ਦੇ ਆਏ ਨੇ ਲੈਵਲ ਦੇ ਅਫਸਰ ਪਰ ਉਹ ਇੱਕੋ ਗੱਲ ਕਹਿੰਦੇ ਨੇ ਵੀ ਜਿਹੜੀ ਵੀ ਤੁਸੀਂ ਦੱਸੋ ਵੀ ਤੁਹਾਡੀਆਂ ਕੀ ਮੰਗਾ ਨੇ ਕਿ ਅਸੀਂ ਦੱਸਿਆ ਕਿ ਜਿਹੜਾ ਕਲੈਸ਼ ਹੋਇਆ ਕਲੈਸ਼ ਬਰਾਬਰ ਦਾ ਹੁੰਦਾ ਤੇ ਜਿਹੜੇ ਵੀ ਆਪਣਾ ਗੱਡੀਆਂ ਜਿਹੜੀਆਂ ਫੜੀਆਂ ਨੇ ਇੱਕ ਤਾਂ ਉਹ ਰਿਲੀਜ਼ ਕੀਤੀਆਂ ਜਾਣ ਤੇ ਜਿਹੜੇ ਆਪਣੇ ਪਰਚੇ ਨੇ ਜਿਹੜੇ ਉਹ ਸਾਰੇ ਉਹ ਰੱਦ ਕੀਤੇ ਜਾਣ ਤੇ ਜਿਹੜੇ ਸਾਡੇ ਵੀ ਬੰਦੇ ਫੱਟੜ ਹੋਏ ਨੇ ਉਹਦਾ ਵੀ ਕੰਪਨਸੇਸ਼ਨ ਆਪਾਂ ਨੂੰ ਲੈਣਾ ਚਾਹੁੰਦੇ ਆ ਉਹਨਾਂ ਦਾ ਇਲਾਜ ਕੀਤਾ ਜਾਵੇ ਪ੍ਰੋਪਰਲੀ ਚੌਥੀ ਗੱਲ ਭੈਣ ਜੀ ਇਹ ਹੈਗੀ ਹੈ ਵੀ ਅਸੀਂ ਚਾਹੁੰਦੇ ਆ ਵੀ ਜਿਹੜੀਆਂ ਤੁਸੀਂ ਗੋਲੇ ਮਾਰੇ ਨੇ ਇਹ ਮੰਗਿਆ ਸਾਡੀ ਤੇ ਉਹ ਕਿਹੜੇ ਅਫਸਰ ਦੇ ਆਰਡਰ ਤੇ ਤੁਹਾਡੇ ਗੋਲੇ ਚੱਲੇ ਨੇ ਉਹ ਅਫਸਰ ਸਾਡੇ ਨਾਲ ਆ ਕੇ ਗੱਲ ਕਰੇ ਆਪਾਂ ਉਹਦੇ ਨਾਲ ਪੁੱਛਣਾ ਚਾਹੁੰਦੇ ਆ ਕਿਉਂਕਿ ਉਹਨਾਂ ਨੇ ਜਿਹੜੇ ਉਹ ਗੋਲੇ ਨੇ ਉਹ ਸਾਡੇ ਹਿੱਕ ਤੇ ਵੱਜੇ ਨੇ ਸਾਰਿਆਂ ਦੇ ਠੀਕ ਹੈ ਨਾ ਉਹ ਸਾਰੇ 500 ਚ ਚਲਾਏ ਗਏ ਨੇ ਜੇ ਅਸੀਂ ਚਾਹੁੰਨੇ ਆ ਵੀ ਉਹਦਾ ਜਵਾਬ ਦਿੱਤਾ ਜਾਵੇ ਤੁਸੀਂ ਸਾਡੇ ਭਰਾ ਹੋਣ ਕਰਕੇ ਵੀ ਕਿਉਂ ਚਲਾਏ ਸੁਦਸ਼ ਕੋ ਤੁਸੇ ਦੇਖਾ ਫਿਰ ਰਸਤਾ ਤੁਹਾਡੇ ਵੱਲੋਂ ਖੋਲਿਆ ਤਾਂ ਨਹੀਂ ਜਾਊਗਾ ਹਾਜੀ ਤੇ ਮਤਲਬ ਹੀ ਨਹੀਂ ਪੈਦਾ ਹੁੰਦਾ ਰਸਤੇ ਦੀ ਤਾਂ ਗੱਲ ਹੀ ਨਹੀਂ ਹੈਗੀ ਉਹ ਕਹਿੰਦੇ ਰਸਤਾ ਖੋਲੋ ਹਾਜੀ ਤੇ ਉਹਨਾਂ ਵੀ ਨਹੀਂ ਕਿਹਾ ਕਹਿੰਦੇ ਹਾਂ ਹਾਂ ਕਹਿੰਦੇ ਆ ਜੇ ਅੰਦਰ ਅੰਦਰ ਜੇ ਕਹਿੰਦੇ ਆ ਬਾਹਰ ਨਹੀਂ ਆਈ ਖੋਲ ਕੇ ਗੱਲ ਕਰਨ ਆਏ ਅੱਜ ਉਹ ਇਸੇ ਕਰਕੇ ਹੀ ਹੈ ਕਿਉਂਕਿ ਰਸਤਾ ਬੰਦ ਆ ਜੈਸੇ ਉਹਨਾਂ ਦੇ ਅੱਜ ਚੁੰਡੀ ਵੱਡੀ ਹੈ ਤਾਂ ਤਾਂ ਸਾਡੀ ਉਹ ਸੁਣਨ ਆਏ ਆ ਇਹ ਇਹ ਕੰਮ ਕਮੇਟੀਆਂ ਕਰਨ ਦੇ ਇਹ ਚੁੰਡੀ ਵਢਣ ਕਿਉਂ ਨਾ ਸਰਕਾਰਾਂ ਸੁਣ ਕਿਉਂਕਿ ਇਹ ਕਹਿੰਦੀ ਏ ਕੋਹੋ ਨਹੀਂ ਗਿਆ ਉਹਨਾਂ ਨੂੰ ਤਾਂ ਹੀ ਨਹੀਂ ਉਹ ਇਹਨਾਂ ਦੀ ਗੱਲ ਸੁਣਦੇ ਮੋਰਚੇ ਦੀ ਕਾਮਯਾਬੀ ਲਈ ਇਹ ਕਰ ਰਹੇ ਆ ਸਾਨੂੰ ਆਪਾਂ ਤੇ ਤੁਹਾਡੇ ਇਹ ਚੈਨਲ ਰਾਹੀਂ ਇਹ ਵੀ ਕਵਾਂਗੇ ਕਿ ਬਾਪੂ ਹਵਾਰਾ ਜੀ ਮੈਨੂੰ ਲੱਗਦਾ ਉਹਨਾਂ ਨੂੰ ਰਿਲੀਜ਼ ਕਰ ਦਿੱਤਾ ਗਿਆ ਸੀ ਪਰ ਹਜੇ ਤੱਕ ਸਾਡੇ ਕੋਲ ਨਹੀਂ ਆਇਆ ਉਹਨਾਂ ਨੂੰ ਵੀ ਨਾਲ ਸਾਡੇ ਬਹਿਣਾ ਚਾਹੀਦਾ ਹੋਰ ਵੀ ਜਿਹੜੇ ਇੱਥੇ ਗੁਰਮੁਖ ਪੁਰਖ ਜਿਹੜੇ ਮੋਰਚੇ ਦੇ ਮੋਤਵਾਰ ਪ੍ਰਬੰਧਕ ਨੇ ਉਹ ਸਾਡੇ ਨਾਲ ਆ ਕੇ ਸਗੋਂ ਸਪੋਰਟ ਕਰਨ ਸਾਡੀ ਸਾਡੀ ਬਾਵਾ ਨਾਲ ਐਨ ਬਾਵਾ ਮੋਢੇ ਨਾਲ ਮੋਢੇ ਲਾ ਕੇ ਬਹਿ ਜਾਣ ਇਹ ਅਸੀਂ ਚਾਹੁੰਦੇ ਹਾਂ